ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਅੱਜ ਆਪ ਜੀ ਦੇ ਨਾਲ ਸਹਸਕ੍ਰਿਤੀ ਸ਼ਲੋਕ ਮਹੱਲਾ ਪੰਜਵਾਂ ਦਾ ਜੋ 55ਵਾਂ ਸ਼ਲੋਕ ਹੈ, ਉਸ ਦੀ ਵਿਚਾਰ ਆਪ ਜੀ ਨਾਲ ਸਾਂਝੀ ਕਰਨੀ ਹੈ। ਗੁਰੂ ਮਹਾਰਾਜ ਮਿਹਰ ਭਰਿਆ ਹੱਥ ਰੱਖ ਕੇ ਆਪ ਹੀ ਇਸ ਸ਼ਲੋਕ ਦੀ ਜੋ ਵਿਚਾਰ ਆ ਕਰਵਾ ਲੈਣ। ਹੁਣ ਦਾਸ ਸਹਸਕ੍ਰਿਤ ਸ਼ਲੋਕ ਮਹੱਲਾ ਪੰਜਵਾਂ ਦਾ 55ਵੇਂ ਸ਼ਲੋਕ ਦਾ ਪਾਠ ਸਰਵਣ ਕਰੋ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਮਸਕੰ ਭਗਨੰਤ ਸੈਲੰ ਕਰਦਮੰ ਧਰੰਤ ਪਪੀਲਕੇ। ਮਸਕੰ ਭਗਨੰਤ ਸੈਲੰ ਕਰਦਮੰ ਧਰੰਤ ਪਪੀਲਕੈ। ਸਾਗਰੰ ਲਗੰਤ ਪਿਗੰ ਤਮ ਪ੍ਰਗਾਸ ਅੰਧਕੈ। ਸਾਧ ਸੰਗੇਣ ਸਿਮਰੰਤ ਗੋਬਿੰਦ, ਸਰਣ ਨਾਨਕ ਹਰ ਹਰ ਹਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ 55ਵੇਂ ਸ਼ਲੋਕ ਰਾਹੀਂ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ, ਸ਼ਹੀਦਾਂ ਦੇ ਸਰਦਾਰ, ਬਾਣੀ ਕੇ ਬੋਤ, ਨਾਮ ਕੇ ਜਹਾਜ਼, ਉਹ ਸਾਨੂੰ ਉਪਦੇਸ਼ ਕਰ ਰਹੇ ਨੇ ਕਿ ਪ੍ਰਮਾਤਮਾ ਦਾ ਸਾਧ ਸੰਗਤ ਵਿੱਚ ਬਹਿ ਕੇ ਸਿਮਰਨ ਕਰਨਾ, ਉਹਦੀ ਸ਼ਰਨ ਵਿੱਚ ਆ ਕੇ ਹਰ ਵੇਲੇ ਪ੍ਰਮਾਤਮਾ ਦਾ ਨਾਮ ਜਪਣ ਨਾਲ ਮਨੁੱਖ ਵਿੱਚ ਇੰਨੀ ਤਾਕਤ ਆ ਜਾਂਦੀ ਹੈ, ਇੰਨੀ ਸਮਰੱਥਾ ਆ ਜਾਂਦੀ ਹੈ ਕਿ ਉਹ ਅਦਭੁਤ ਕਾਰਨਾਮੇ ਕਰਨ ਦੇ ਸਮਰੱਥ ਹੋ ਜਾਂਦਾ ਹੈ। ਜਿਵੇਂ ਪੰਜਵੇਂ ਪਾਤਸ਼ਾਹ ਜੀ ਨੇ ਆਪਣੇ ਬਿਲਾਵਲ ਰਾਗ 'ਚ ਵੀ ਦੱਸਿਆ ਹੈ ਕਿ ਜਿਹੜਾ ਪਿੰਗਲਾ ਹੈ, ਉਹ ਪਰਬਤ ਤੇ ਚੜ੍ਹ ਜਾਂਦਾ ਹੈ। ਜਿਹੜਾ ਮੂਰਖ ਹੈ, ਉਹ ਸਿਆਣਾ ਬਣ ਜਾਂਦਾ ਹੈ, ਚਤਰ ਬਣ ਜਾਂਦਾ ਹੈ। ਜਿਹੜਾ ਅੰਧਾ ਹੈ, ਜਿਹਨੂੰ ਕੋਈ ਦਿਸਦਾ ਨਹੀਂ, ਉਹਨੂੰ ਤ੍ਰੈ ਭਵਨ ਦੀ ਸੋਝੀ ਹੋ ਜਾਂਦੀ ਹੈ। ਤੇ ਜਿਹੜਾ ਗੁਰੂ ਨੂੰ ਮਿਲ ਪੈਂਦਾ ਹੈ, ਉਹ ਪਵਿੱਤਰ ਹੋ ਜਾਂਦਾ ਹੈ। ਪਾਤਸ਼ਾਹ ਦੱਸਦੇ, ਮਹਿਮਾ ਸਾਧੂ ਸੰਗ ਕੀ ਸੁਣੋ ਮੇਰੇ ਮੀਤਾ, ਏ ਮੇਰੇ ਮਿੱਤਰ, ਇਹ ਸਾਧੂ ਸੰਗਤ ਕਰਕੇ ਜੋ ਨਾਮ ਸਿਮਰਨ ਨਾਲ ਜੋ ਮਿਲਦਾ ਹੈ, ਉਹ ਸੁਣੋ। ਮੈਲ ਖੋਈ ਕੋਟ ਅਘ ਹਰੇ, ਨਿਰਮਲ ਭਏ ਚੀਤਾ। ਕਿ ਜਦੋਂ ਆਦਮੀ ਸਾਧ ਸੰਗਤ 'ਚ ਬਹਿ ਕੇ ਸਿਮਰਨ ਕਰਦਾ ਹੈ ਤੇ ਉਹਦੇ ਮਨ ਦੀ ਮੈਲ ਤੇ ਕੋਟਾਂ ਹੀ ਪਾਪਾਂ ਦਾ ਨਾਸ ਹੋ ਜਾਂਦਾ ਹੈ ਤੇ ਉਹਦਾ ਚਿੱਤ ਵੀ ਨਿਰਮਲ ਹੋ ਜਾਂਦਾ ਹੈ। ਇਹ ਰਹਾਉ ਦੀ ਤੁਕ ਹੈ। ਪਿੰਗਲ ਪਰਬਤ ਭਾਰ ਪਰੇ, ਖਲ ਚਤਰ ਬਕੀਤਾ, ਅੰਧਲੇ ਤ੍ਰੈ ਭਵਨ ਸੂਝਿਆ, ਗੁਰ ਭੇਟ ਪੁਨੀਤਾ। ਮਹਿਮਾ ਸਾਧੂ ਸੰਗ ਕੀ ਸੁਣੋ ਮੇਰੇ ਮੀਤਾ, ਮੈਲ ਖੋਈ ਕੋਟ ਅਘ ਹਰੇ, ਨਿਰਮਲ ਭਏ ਚੀਤਾ। ਰਹਾਉ। ਇਹ ਬਿਲਾਵਲ ਮਹੱਲਾ ਪੰਜਵਾਂ ਦਾ ਇਹ ਰੈਫਰੈਂਸ ਸ਼ਬਦ ਹੈ।
ਇਸ ਸ਼ਬਦ ਵਿੱਚ ਪਾਤਸ਼ਾਹ ਨੇ ਦੱਸਿਆ ਵੀ ਇੰਨੀ ਵਡਿਆਈ ਆ। ਤੇ ਜਦੋਂ ਮਨ ਨਿਰਮਲ ਹੋ ਜਾਵੇ, ਸਾਰੇ ਪਾਪਾਂ ਦਾ ਨਾਸ ਹੋ ਜਾਵੇ, ਫਿਰ ਆਦਮੀ ਨੂੰ ਕੋਈ ਭਗਤੀ ਕਰਨ ਦੀ ਲੋੜ ਨਹੀਂ। ਉਹ 'ਚ ਇੰਨੀ ਸਮਰੱਥਾ ਹੋ ਜਾਂਦੀ ਹੈ ਵੀ ਪ੍ਰਮਾਤਮਾ ਆਪ ਨਾਮ ਲੈ ਕੇ ਵਾਜਾਂ ਮਾਰਦਾ। ਕਬੀਰ ਸਾਹਿਬ ਕਹਿੰਦੇ, ਕਬੀਰ ਮਨ ਨਿਰਮਲ ਭਇਆ, ਜੈਸੇ ਗੰਗਾ ਨੀਰ, ਪਾਛੇ ਲਾਗੋਂ ਹਰ ਫਿਰੇ, ਕਹਿਤ ਕਬੀਰ ਕਬੀਰ। ਸਾਨੂੰ ਫਿਰ ਆਪ ਲੱਭਣ ਦੀ ਲੋੜ ਨਹੀਂ ਪ੍ਰਮਾਤਮਾ ਨੂੰ, ਪ੍ਰਮਾਤਮਾ ਆਪ ਸਾਨੂੰ ਵਾਜਾਂ ਮਾਰਦਾ ਹੈ। ਸੋ ਇੱਥੇ ਪਾਤਸ਼ਾਹ ਨੇ ਦੱਸਿਆ ਹੈ ਕਿ ਜਿਹੜਾ ਸਾਧ ਸੰਗੇਨ ਸਿਮਰੰਤ ਗੋਬਿੰਦ, ਸ਼ਰਨ ਨਾਨਕ ਹਰ ਹਰ ਹਰੇ। ਜਿਹੜਾ ਸਾਧ ਸੰਗ ਚ ਬਹਿ ਕੇ, ਗੋਬਿੰਦ ਭਾਵ ਪਰਮਾਤਮਾ ਵਾਸਤੇ ਵਰਤਿਆ ਗਿਆ ਹੈ, ਜਿਹੜਾ ਸਾਡਾ ਮਨ ਦਾ ਹਨੇਰਾ, ਆਪਣੀ ਅਗਿਆਨਤਾ ਦਾ ਹਨੇਰਾ ਦੂਰ ਕਰਦਾ ਹੈ। ਗੋ ਹੁੰਦਾ ਚਾਨਣ ਕਰਨਾ, ਬਿੰਦ, ਬਿੰਦ ਚਾਨਣ ਕਰਨਾ, ਗੋ ਅੰਧੇਰਾ। ਭਾਵ ਜਿਹੜਾ ਸਾਡੇ ਮਨ ਅੰਦਰ ਪ੍ਰਕਾਸ਼ ਪੈਦਾ ਕਰਦਾ ਹੈ, ਗਿਆਨ ਦਿੰਦਾ ਹੈ, ਉਹਦਾ ਸਿਮਰਨ ਕਰਨ ਨਾਲ, ਉਸ ਪਰਮਾਤਮਾ ਦਾ ਸਿਮਰਨ ਕਰਨ, ਉਹਦੀ ਸ਼ਰਨ ਵਿੱਚ ਆ ਕੇ, ਆਪ ਆਪ ਗਵਾ ਕੇ, ਹਉਮੈ ਗਵਾ ਕੇ, ਆਪਣੀਆਂ ਤ੍ਰਿਸ਼ਨਾ ਮਾਰ ਕੇ, ਤਨ ਮਨ ਸਭ ਸੌਂਪ ਗੁਰ ਕੋ ਹੁਕਮ ਮੰਨੀਏ ਪਾਈਏ ਵਾਲੀ ਅਵਸਥਾ ਵਿੱਚ ਆ ਕੇ, ਸ਼ਰਨ ਆ ਕੇ, ਜਦੋਂ ਹਰ ਵੇਲੇ ਪਰਮਾਤਮਾ ਦਾ ਨਾਮ ਜਪਦਾ ਹੈ, ਉਹਦੇ ਵਿੱਚ ਅਦਭੁਤ ਕਲਾ ਤਾਕਤਾਂ ਪੈਦਾ ਹੋ ਜਾਂਦੀਆਂ ਨੇ। ਉਹ ਪਾਤਸ਼ਾਹ ਨੇ ਦੱਸਿਆ ਵੀ ਉਹ ਕਿਹੜੀਆਂ ਤਾਕਤਾਂ ਨੇ। ਪਾਤਸ਼ਾਹ ਕਹਿ ਰਹੇ ਨੇ, ਮਸਕੰਗ ਭਗਨੰਤ ਸੈਲੰ, ਜਿਹੜਾ ਇੱਕ ਮੱਛਰ ਆ, ਬਹੁਤ ਕਮਜ਼ੋਰ ਹੁੰਦਾ ਹੈ, ਉਹ ਤੇ ਕੁਛ ਵੀ ਨਹੀਂ ਕਰ ਸਕਦਾ, ਨਾਜ਼ੁਕ ਵੀ ਬੜਾ ਹੁੰਦਾ ਹੈ, ਕਿਤੇ ਮਾੜਾ ਜਿਹਾ ਉੱਥੇ ਹੱਥ ਵੱਜ ਜੇ ਤੇ ਉੱਥੇ ਵੇਲੇ ਮਰ ਜਾਂਦਾ ਹੈ। ਪਾਤਸ਼ਾਹ ਕਹਿੰਦੇ ਜਿਹੜਾ ਮੱਛਰ ਆ, ਉਹ ਪਹਾੜਾਂ ਨੂੰ ਤੋੜ ਸਕਦਾ ਹੈ, ਪਹਾੜਾਂ ਨੂੰ ਤੋੜ ਦਿੰਦਾ ਹੈ, ਭਗਨੰਤ ਤੋੜ ਦਿੰਦਾ ਹੈ। ਬਹੁਤ ਬਹੁਤ ਸ਼ਕਤੀ ਆ ਗਈ। ਸਾਡਾ ਮਨ ਮੰਨ ਨਹੀਂ ਸਕਦਾ ਤੇ ਅਸੀਂ ਇੱਥੋਂ ਤੱਕ ਮਨ ਸਾਡਾ ਸੋਚ ਨਹੀਂ ਸਕਦਾ, ਸੋਚ ਦੀ ਵਿਚਾਰ ਨਹੀਂ, ਸੋਚ ਦਾ ਵਿਸ਼ਾ ਨਹੀਂ। ਇਹ ਮਨ ਦੀ ਸੋਚ ਨਾਲ ਪਹੁੰਚ ਤੱਕ ਨਹੀਂ ਹੈਗਾ, ਇਹ ਅਗੰਮ ਅਗੋਚਰ ਹੈ। ਇਹ ਪ੍ਰਮਾਤਮਾ ਜਿਹੜਾ ਹੈ, ਉਹ ਸਾਰੀਆਂ ਤਾਕਤਾਂ ਆਪਣੇ ਭਗਤਾਂ ਨੂੰ ਦੇ ਸਕਦਾ ਹੈ। ਪਾਤਸ਼ਾਹ ਕਹਿੰਦੇ, ਕਰਦਮੰ ਤੁਰੰਤ ਪਪੀਲਕੇ, ਕਰਦਮੰ ਹੁੰਦਾ ਚਿੱਕੜ, ਤੇ ਜਿਹੜੇ ਤੁਰੰਤ ਮਤਲਬ ਤਰ ਜਾਣਾ, ਪਪੀਲਕੇ ਹੁੰਦਾ ਕੀੜੀਆਂ ਜਾਂ ਕੀੜੇ, ਕੀੜੀਆਂ ਮਕੌੜੇ ਜਿੰਨੇ ਨੇ, ਉਹ ਭਾਵ ਜਦੋਂ ਗੁਰੂ ਦਾ ਸਿਮਰਨ ਕਰਦੇ ਨੇ, ਭਗਤੀ ਕਰਦੇ ਨੇ, ਤੇ ਪਰਮਾਤਮਾ ਉਹਨਾਂ ਨੂੰ ਇੰਨੀ ਸ਼ਕਤੀ ਦਿੰਦਾ ਹੈ ਕਿ ਉਹ ਜਿਹੜਾ ਚਿੱਕੜ ਨੂੰ ਉਸੇ ਵੇਲੇ ਤਰ ਕੇ ਤੇ ਪਾਰ ਹੋ ਜਾਂਦੇ ਜਿਹੜੇ ਕੀੜੇ ਆ। ਉੱਦਾਂ ਚਿੱਕੜ ਵਿੱਚ ਕੀੜਾ ਫਸ ਕੇ ਨਿਕਲ ਨਹੀਂ ਸਕਦਾ, ਉਹ ਵਿੱਚ ਹੀ ਖੁੱਭਿਆ ਮਰ ਜਾਂਦਾ ਹੈ, ਆਪਣੀ ਜਾਨ ਗਵਾ ਬਹਿੰਦਾ ਹੈ। ਅੱਗੇ ਪਾਤਸ਼ਾਹ ਕਹਿ ਰਹੇ ਨੇ ਵੀ ਜਿਹੜਾ ਪਿੰਗਲ ਆ, ਜਿਹਦੀਆਂ ਲੱਤਾਂ ਨਹੀਂ ਹੈਗੀਆਂ ਜਾਂ ਪੈਰ ਨਹੀਂ ਹੈਗੇ, ਲੂਲ੍ਹਾ ਹੈ, ਸਾਗਰੰ ਲੰਘੰਤ ਪਿੰਗੰ, ਉਹ ਜਿਹੜਾ ਲੂਲ੍ਹਾ ਹੈ, ਪੈਰਾਂ ਤੋਂ ਬਗੈਰ ਹੈ, ਉਹਦੇ ਪੈਰ ਨਹੀਂ ਚੱਲਦੇ, ਉਹ ਪਹਾੜਾਂ ਤੇ ਚੜ੍ਹ ਜਾਂਦਾ ਹੈ ਤੇ ਸਾਗਰਾਂ ਨੂੰ ਪਾਰ ਕਰ ਦਿੰਦਾ ਹੈ। ਇੰਨੀ ਤਾਕਤ ਉਹਦੀ ਆ ਜਾਂਦੀ ਹੈ।
ਉਹ ਇੰਨਾ ਤਾਕਤਵਰ ਹੋ ਜਾਂਦਾ, ਜਿਹਦੇ ਥੱਲੇ ਪਾਤਸ਼ਾਹ ਦੱਸਿਆ, ਪਿੰਗਲ ਪਰਬਤ ਪਾਰ ਪਰੇ, ਉਹ ਜਿਹੜਾ ਪਿੰਗਲ ਆ, ਲੂਲ੍ਹਾ ਹੈ, ਉਹ ਪਹਾੜਾਂ ਤੇ ਚੜ੍ਹ ਜਾਂਦਾ ਹੈ। ਇੱਥੇ ਪੰਜਵੇਂ ਪਾਤਸ਼ਾਹ ਫੇਰ ਕਹਿ ਰਹੇ ਨੇ, ਸਾਗਰੰ ਲੰਘੰਤ ਪਿੰਗੰ, ਜਿਹੜਾ ਲੂਲ੍ਹਾ ਹੈ, ਉਹ ਭਵ ਸਾਗਰ ਨੂੰ ਪਾਰ ਕਰ ਜਾਂਦਾ, ਭਾਵ ਸਮੁੰਦਰ ਨੂੰ ਪਾਰ ਕਰ ਜਾਂਦਾ। ਇੰਨੀਆਂ ਲਹਿਰਾਂ ਹੁੰਦੀਆਂ, ਇੰਨੀਆਂ ਛੱਲਾਂ ਹੁੰਦੀਆਂ, ਉਹਦੇ ਤੇ ਬੰਦਾ ਜਿਹਦੇ ਲੱਤਾਂ ਪੈਰ ਵੀ ਨਹੀਂ, ਉਹ ਵੀ ਤਰਨਾ ਉਹਦੇ ਵਾਸਤੇ ਬੜਾ ਔਖਾ, ਤੇ ਕਹਿੰਦਾ ਉਹ 'ਚ ਵੀ ਇੰਨੀ ਤਾਕਤ ਆ ਜਾਂਦੀ ਹੈ। ਇਹ ਗੁਰੂ ਦੀਆਂ ਬਖਸ਼ਿਸ਼ਾਂ ਨੇ। ਜਦੋਂ ਸਾਧ ਸੰਗਤ 'ਚ ਬਹਿ ਕੇ ਪ੍ਰਮਾਤਮਾ ਦਾ ਨਾਮ ਜਪਦੇ ਹਾਂ ਤੇ ਹਰ ਵੇਲੇ ਆਪਾ ਆਪ ਤਿਆਗ ਕੇ ਉਹਦੇ ਸ਼ਰਨ ਵਿੱਚ ਆ ਕੇ ਜਦੋਂ ਹਰ ਵੇਲੇ ਨਾਮ ਜਪਦੇ ਹਾਂ, ਪਾਤਸ਼ਾਹ ਇੰਨੀਆਂ ਬਖਸ਼ਿਸ਼ਾਂ ਕਰਦਾ ਹੈ। ਫਿਰ ਪਾਤਸ਼ਾਹ ਅੱਗੇ ਕਹਿ ਰਹੇ ਨੇ, ਤਮ ਪ੍ਰਗਾਸ ਅੰਧ ਕੇ, ਜਿਹੜਾ ਅੰਨ੍ਹਾ ਹੈ, ਜਿਹਨੂੰ ਦਿਸਦਾ ਹੀ ਕੁਝ ਨਹੀਂ, ਉਹਨੂੰ ਕਹਿੰਦੇ ਉਹਦੇ ਅੰਦਰ ਹਨੇਰੇ ਵਿੱਚ ਵੀ, ਭਾਵ ਹਨੇਰਾ ਜੰਗਲ ਹੋਵੇ ਜਾਂ ਰਾਤ ਹੋਵੇ, ਘੁੰਪ ਹਕਾਰ ਹਨੇਰਾ ਹੋਵੇ, ਉਹਦੇ ਅੰਦਰ ਪ੍ਰਕਾਸ਼ ਹੋ ਜਾਂਦਾ ਹੈ। ਉਹਨਾਂ ਦੇ ਇੱਥੇ ਥੱਲੇ ਪਾਤਸ਼ਾਹ ਨੇ ਥੱਲੇ ਚ ਕੋਲ ਕਿਹਾ ਵੀ ਅੰਧਲੇ ਤ੍ਰੈ ਭਵਨ ਸੂਝਿਆ, ਉਸ ਅੰਦਰ ਤਿੰਨਾਂ ਭਵਨਾਂ ਦੀ ਸੋਝੀ ਆ ਜਾਂਦੀ ਆ। ਭਾਵ ਇੰਨੀ ਸਮਰੱਥਾ ਹੈ ਪ੍ਰਮਾਤਮਾ ਦੇ ਸਿਮਰਨ ਵਿੱਚ ਤੇ ਹਰ ਵੇਲੇ ਉਹਦਾ ਨਾਮ ਜਪਣ ਵਿੱਚ। ਇਹ ਪਾਤਸ਼ਾਹ ਨੇ ਇਹ ਸਾਰਾ ਗੁਣ ਦੱਸਿਆ, ਸਾਧ ਸੰਗੇਨ ਸਿਮਰੰਤ ਗੋਬਿੰਦ, ਸ਼ਰਨ ਨਾਨਕ ਹਰ ਹਰ ਹਰੇ। ਭਾਵ ਜਦੋਂ ਸਾਧ ਸੰਗਤ ਚ ਬਹਿ ਕੇ ਆਪਾਂ ਉਹਦੀ ਸ਼ਰਨ ਵਿੱਚ ਆ ਕੇ ਆਪਣੀ ਹਉਮੈ ਨੂੰ ਤਿਆਗ ਕੇ ਸਭ ਕੁਝ ਆਪਾ ਮਾਰ ਕੇ, ਮੇਰਾ ਮੁਝ ਮੇਂ ਕੁਛ ਨਹੀਂ, ਜੋ ਕੁਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪ ਕੇ ਕਿਆ ਲਾਗੇ ਮੇਰਾ। ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੇਂ ਰਹਾ ਨ ਹਉ, ਆਪਾ ਪਰ ਕਾ ਮਿਟ ਗਿਆ, ਜਤ ਦੇਖੂੰ ਤਬ ਤੂੰ। ਕਿ ਜਿੱਧਰ ਦੇਖਦਾ ਉਧਰ ਤੂੰ ਹੀ ਆ ਸਭ ਕੁਝ। ਇਹ ਅਵਸਥਾ ਜਦੋਂ ਬਣ ਜਾਂਦੀ ਹੈ, ਫਿਰ ਪਾਤਸ਼ਾਹ ਕਹਿੰਦੇ ਉਹ ਇੰਨੀਆਂ ਸ਼ਕਤੀਆਂ ਦਿੰਦਾ, ਕੋਈ ਅਦਭੁਤ ਕਾਰਨਾਮੇ ਕਰਦਾ, ਜਿਹੜਾ ਸਾਡਾ ਮਨ ਮੰਨਦਾ ਨਹੀਂ। ਗੁਰੂ ਮਹਾਰਾਜ ਬਖਸ਼ਿਸ਼ ਕਰਨ, ਸਾਨੂੰ ਵੀ ਸਾਧ ਸੰਗਤ 'ਚ ਬੈਠ ਕੇ ਉਹਦੇ ਸਿਮਰਨ ਦੀ ਦਾਤ ਬਖਸ਼ਣ ਤੇ ਹਰ ਵੇਲੇ ਨਿਮਰਤਾ ਵਸ ਹੋ ਕੇ ਪ੍ਰਮਾਤਮਾ ਦਾ ਨਾਮ ਜਪਣ ਦੀ ਦਾਤ ਬਖਸ਼ਣ। ਭੁੱਲ ਚੁੱਕ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।